ਹਰਨੀਆਂ, ਗਦੂਦਾਂ ਤੇ ਨਲਾਂ ਦੀ ਜੇਕਰ ਤੁਹਾਨੂੰ ਬਿਮਾਰੀ ਹੈ, ਹਥੋਲਾ ਕੀਤਾ ਜਾਂਦਾ। ਇਸ ਖੂਹ ਦੇ ਵਿੱਚ ਜਿਹੜਾ ਤੁਹਾਨੂੰ ਲਟਕਾ ਕੇ ਹਥੋਲਾ ਕੀਤਾ ਜਾਏਗਾ। ਇਸ ਪਿੰਡ ਦੇ ਵਿੱਚ ਇਸ ਥਾਂ ਦੇ ਉੱਤੇ ਜਿਹੜੀ ਬਖਸ਼ ਹੈ ਉਹ ਉਸ ਦੇ ਨਾਲ ਹਥੋਲਾ ਕੀਤਾ ਜਾਂਦਾ ਹੈ।
ਅਸੀਂ ਜਿਹਨੂੰ ਪ੍ਰੋਬਲਮ ਹੁੰਦੀ ਹੈ ਜੀ, ਉਹਨੂੰ ਅਸੀਂ ਖੂਹ ਦੇ ਵਿੱਚ ਲਮਕਾਉਂਦੇ ਆ ਜੀ। ਅਸੀਂ ਜਿਵੇਂ ਮੈਂ ਕਰਨਾ ਵਾ ਜੀ, ਜਦੋਂ ਮੈਂ 19 ਵਾਰੀ ਉਹ ਨਹਾਉਣਾ ਵਾ, ਜਿੰਨੇ ਬੰਦੇ ਨੇ ਜੀ।
ਜਿਹਨੇ ਹਥੋਲਾ ਕਰਵਾਉਣ ਦੇ ਲਈ ਆਣਾ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਪਏਗਾ?
ਉਹਨਾਂ ਨੇ ਜੀ ਖਾਲੀ ਪੇਟ ਆਉਣਾ, ਨਹਾ ਧੋ ਕੇ 10 ਰੁਪਏ ਦੇ ਪਤਾਸੇ ਲੈ ਕੇ ਆਉਣੇ ਆ ਜੀ।
ਕਿਹਨਾਂ ਨੂੰ ਬਖਸ਼ ਹੋਈ ਸੀ, ਕੌਣ-ਕੌਣ ਇੱਥੇ ਆ ਕੇ ਜਿਹੜਾ ਇਹ ਹਥੋਲਾ ਕਰਦਾ ਤੁਹਾਡੇ ਵਿੱਚ?
ਸਾਡੇ ਦਾਦੇ ਪੜਦਾਦਿਆਂ ਨੇ ਬਖਸ਼ ਸੀਗੀ, ਮਹਾਂਪੁਰਸ਼ ਆਏ ਸੀ ਪਹਿਲੀਆਂ ਦੇ ਵਿੱਚ ਜੀ, ਅਤੇ ਉਹਨਾਂ ਦੇ ਬਖਸ਼ੀ ਪੀੜ੍ਹੀ ਦਰ ਪੀੜ੍ਹੀ ਕਰਦੇ ਆਉਂਦੇ ਜੀ ਅਸੀਂ।
ਅਸੀਂ ਫੋਨ 'ਤੇ ਹੀ ਟੋਕਨ ਦਿੰਦੇ ਆ ਜੀ। ਜੇ ਕੋਈ ਉਰੇ ਆ ਜਾਂਦਾ ਵਾ, ਉਹਨੂੰ ਉੱਦਾਂ ਹੀ ਮੁੜਨਾ ਪੈਂਦਾ ਵਾ ਜੀ। ਅਸੀਂ ਕਹਿੰਦੇ ਵੀ ਫੋਨ ਕਰੋ, ਤੁਹਾਡਾ ਫੋਨ ਮਿਲੂਗਾ ਤਾਂ ਹੀ ਤੁਹਾਨੂੰ ਟੋਕਨ ਮਿਲੂਗਾ। ਕਈ ਸੰਗਤ ਦਾ ਕਹਿੰਦੀ ਆ ਵੀ ਸਾਡਾ ਫੋਨ ਨਹੀਂ ਮਿਲਦਾ, ਕਿਉਂਕਿ 5000 ਬੰਦਾ ਸਾਨੂੰ ਉਹੀ ਟਾਈਮ ਸਾਨੂੰ ਫੋਨ ਕਰਦਾ ਵਾ, ਤਾਂ ਕਰਕੇ ਸਾਡਾ ਬਿਜ਼ੀ ਆਉਂਦਾ ਵਾ।
ਬੱਚਿਆਂ ਅਤੇ ਬੁੜੀਆਂ ਨੂੰ ਟੋਕਨ ਦੀ ਕੋਈ ਲੋੜ ਨਹੀਂ ਜੀ, ਜਿਹੜੇ ਬੰਦੇ ਆ ਜੀ ਉਹਨਾਂ ਨੂੰ ਟੋਕਨ ਦੀ ਲੋੜ ਆ ਜੀ। ਟੋਕਨ ਮਿਲਣਾ ਜੀ ਆਪਣੇ ਵੀਰਵਾਰ ਨੂੰ ਜੀ।
ਤੇ ਪੈਸਾ ਇੱਥੇ ਕੋਈ ਨਹੀਂ ਚੱਲਦਾ, ਨਾ ਕੋਈ ਗੱਲਾ ਲਾਇਆ ਹੋਇਆ ਸਾਡਾ ਜੀ, ਨਾ ਅਸੀਂ ਸਾਡਾ ਕੋਈ ਬੰਦਾ ਇੱਥੇ ਊਂ ਕੋਈ ਪੈਸਾ ਲੈਂਦਾ, ਬਿਲਕੁਲ ਫ੍ਰੀ ਹੈ ਜੀ।
ਸੋ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਠੀਕ ਹੋ ਚੁੱਕੇ ਨੇ ਤੇ ਕਿੱਥੋਂ ਕਿੱਥੋਂ ਦੇ ਲੋਕ ਆਏ ਨੇ?
ਤਾਂ ਕਿ ਬਹੁਤ ਦੂਰੋਂ ਦੂਰੋਂ ਜੀ, ਕੋਈ ਉੱਤਰਾਖੰਡ ਤੋਂ, ਕੋਈ ਯੂਪੀ, ਕੋਈ ਉੱਥੇ।
ਰਾਜਪੁਰਾ ਤੋਂ ਸਪੈਸ਼ਲ ਇੱਥੇ ਆਏ ਹੋ, ਕਿਵੇਂ ਪਤਾ ਕਿਵੇਂ ਲੱਗਿਆ ਕਿ ਇੱਥੇ ਹਥੋਲਾ ਕੀਤਾ ਜਾਂਦਾ?
ਜੀ, ਸਾਨੂੰ ਸੋਸ਼ਲ ਮੀਡੀਆ ਦੇ ਥਰੂ ਪਤਾ ਲੱਗਾ ਜੀ। ਅਸੀਂ ਆਪਣੀ ਮਾਤਾ ਜੀ ਨੂੰ ਲੈ ਕੇ ਆਏ ਨਾਲ, ਸ਼ਰਧਾ ਰੱਖ ਕੇ ਆਏ ਹਾਂ।
ਕੀ ਤਕਲੀਫ ਕੀ ਸੀ?
ਤਕਲੀਫ ਮਾਤਾ ਜੀ ਨੂੰ ਹਰਨੀਆਂ ਦੀ ਹੈ ਜੀ, ਮੈਨੂੰ ਪ੍ਰੋਸਟੇਟ ਦੀ ਹੈ, ਪਹਿਲੀ ਸਟੇਜ ਹੈ।
ਅੱਜ ਕੱਲ੍ਹ ਲੋਕਾਂ ਨੂੰ ਹਰਨੀਆਂ, ਗਦੂਦਾਂ ਜਾਂ ਫਿਰ ਨਲਾਂ ਦੀ ਬਿਮਾਰੀ ਰਹਿੰਦੀ ਹੈ। ਕੁਝ ਲੋਕ ਆਪਰੇਸ਼ਨ ਕਰਾਉਣ ਤੋਂ ਵੀ ਜਿਹੜੇ ਨੇ ਕਤਰਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਰੇਸ਼ਨ ਨਹੀਂ ਕਰਵਾਉਣਾ। ਤਾਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ ਬਿਨਾਂ ਆਪਰੇਸ਼ਨ ਦੇ ਜਿਹੜਾ ਹੈ ਤੁਹਾਡਾ ਹੱਲ ਹੋ ਜਾਏਗਾ, ਬਸ ਸ਼ਰਧਾ ਭਾਵਨਾ ਦੇ ਨਾਲ ਆਉਣਾ ਪਏਗਾ। ਤਾਂ ਗੱਲਬਾਤ ਕਰਦੇ ਹਾਂ ਕੀ ਕਰਨਾ ਪਏਗਾ, ਕਿਹੜੀ ਲੋਕੇਸ਼ਨ ਤੇ ਆਉਣਾ ਹੈ। ਤਾਂ ਇਸ ਪਿੰਡ ਦੇ ਵਾਸੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ, ਪਿੰਡ ਸਾਡਾ ਜੰਡਿਆਲੀ ਹੈ ਜੀ।
ਬਾਈ ਜੀ, ਮੈਂ ਸੁਣਿਆ ਇੱਥੇ ਹਰਨੀਆਂ, ਗਦੂਦਾਂ ਤੇ ਨਲਾਂ ਦਾ ਜਿਹੜਾ ਹੈ ਹੱਥ ਹੌਲਾ ਕੀਤਾ ਜਾਂਦਾ ਹੈ, ਕਿਵੇਂ ਕੀਤਾ ਜਾਂਦਾ, ਕੀ ਪ੍ਰੋਸੈਸ ਹੈ?
ਹਾਂਜੀ, ਅਸੀਂ ਜਿਹਨੂੰ ਪ੍ਰੋਬਲਮ ਹੁੰਦੀ ਹੈ ਜੀ, ਉਹਨੂੰ ਅਸੀਂ ਖੂਹ ਦੇ ਵਿੱਚ ਲਮਕਾਉਂਦੇ ਆ ਜੀ। ਅਸੀਂ ਜਿਵੇਂ ਮੈਂ ਕਰਨਾ ਵਾ ਜੀ, ਜਦੋਂ ਮੈਂ 19 ਵਾਰੀ ਉਹ ਨਹਾਉਣਾ ਵਾ, ਜਿੰਨੇ ਬੰਦੇ ਨੇ ਜੀ, ਠੀਕ ਹੈ ਜੀ।
ਤੇ ਜੇ ਮੰਨ ਕੇ ਚੱਲੋ 100 ਬੰਦਾ ਹਥੋਲਾ ਕਰਵਾਉਣ ਦੇ ਲਈ ਆ ਰਿਹਾ ਤਾਂ ਤੁਹਾਨੂੰ 100 ਵਾਰ ਨਹਾਉਣਾ ਪਏਗਾ?
ਹਾਂਜੀ, ਅਸੀਂ 100 ਵਾਰੀ ਨਹਾਉਣਾ ਪੈਣਾ ਜੀ ਫਿਰ ਸਾਨੂੰ।
ਤੇ ਕਿਹੜੇ ਦਿਨ ਆਣਾ ਹੁੰਦਾ ਤੇ ਕੀ ਸਮਾਂ ਹੁੰਦਾ?
ਪਹਿਲਾਂ ਤਾਂ ਜੀ ਵੀਰਵਾਰ ਵਾਲੇ ਦਿਨ ਤੁਸੀਂ ਕਾਲ ਕਰਨੀ ਆ, ਵੀਰਵਾਰ ਵਾਲੇ ਦਿਨ ਸ਼ਾਮ ਨੂੰ 4 ਤੋਂ 6, ਉਹਦੇ 'ਤੇ ਤੁਹਾਨੂੰ ਟੋਕਨ ਦਿੱਤਾ ਜਾਊਗਾ ਜੀ। ਕਿਸੇ ਨੇ ਉਰੇ ਨਹੀਂ ਆਉਣਾ ਜੀ। ਐਤਵਾਰ ਨੂੰ ਫਿਰ ਤੁਸੀਂ ਉਰੇ ਆਉਣਾ ਵਾ ਜੀ। ਅਸੀਂ 5 ਵਜੇ ਤੋਂ ਲੈ ਕੇ ਤੁਸੀਂ 11 ਵਜੇ ਤੱਕ ਉਰੇ ਪਹੁੰਚਣਾ ਵਾ, ਯਾਨੀ 5 ਵਜੇ ਤੋਂ ਲੈ ਕੇ 11 ਵਜੇ ਤੱਕ ਅਸੀਂ ਉਰੇ ਕਰਦੇ ਹਾਂ ਹੱਥ ਹੌਲਾ ਜੀ।
ਤਾਂ ਜੇ ਕਿਸੇ ਨੇ ਹਥੋਲਾ ਕਰਵਾਉਣਾ, ਪਹਿਲਾਂ ਵੀਰਵਾਰ ਨੂੰ ਸ਼ਾਮ 4 ਵਜੇ ਤੋਂ ਲੈ ਕੇ 6 ਵਜੇ ਤੱਕ?
ਹਾਂਜੀ।
6 ਵਜੇ ਤੱਕ ਜਿਹੜਾ ਪਹਿਲਾਂ ਫੋਨ ਦੇ ਉੱਤੇ ਟੋਕਨ ਲੈਣਾ ਪਏਗਾ।
ਹਾਂਜੀ, ਸ਼ਾਮ ਨੂੰ ਜੀ।
ਜੇ ਫੋਨ ਤੇ ਕੋਈ ਟੋਕਨ ਨਹੀਂ ਲੈਣਾ ਚਾਹੁੰਦਾ ਤਾਂ ਇੱਥੇ ਆ ਕੇ ਲੈ ਸਕਦਾ?
ਨਹੀਂ ਜੀ, ਅਸੀਂ ਫੋਨ ਤੇ ਹੀ ਟੋਕਨ ਦਿੰਦੇ ਹਾਂ ਜੀ। ਜੇ ਕੋਈ ਉਰੇ ਆ ਜਾਂਦਾ ਵਾ, ਉਹਨੂੰ ਉੱਦਾਂ ਹੀ ਮੁੜਨਾ ਪੈਂਦਾ ਵਾ ਜੀ। ਅਸੀਂ ਕਹਿੰਦੇ ਵੀ ਫੋਨ ਕਰੋ, ਤੁਹਾਡਾ ਫੋਨ ਮਿਲੂਗਾ ਤਾਂ ਹੀ ਤੁਹਾਨੂੰ ਟੋਕਨ ਮਿਲੂਗਾ। ਕਈ ਸੰਗਤ ਦਾ ਕਹਿੰਦੀ ਆ ਵੀ ਸਾਡਾ ਫੋਨ ਨਹੀਂ ਮਿਲਦਾ, ਕਿਉਂਕਿ 5000 ਬੰਦਾ ਸਾਨੂੰ ਉਹੀ ਟਾਈਮ ਸਾਨੂੰ ਫੋਨ ਕਰਦਾ ਵਾ, ਤਾਂ ਕਰਕੇ ਸਾਡਾ ਬਿਜ਼ੀ ਆਉਂਦਾ ਵਾ। ਅਸੀਂ 200-250 ਟੋਕਨ ਦੇਣਾ ਹੁੰਦਾ ਜੀ, ਕਿਉਂਕਿ ਇੰਨਾ ਕੀ ਅਸੀਂ ਕਰ ਸਕਦੇ ਹਾਂ ਜੀ ਉਰੇ ਇੰਨੇ ਸਮੇਂ ਦੇ ਵਿੱਚ।
ਜੀ। ਸੋ ਵੀਰਵਾਰ ਨੂੰ ਟੋਕਨ ਲੈਣ ਤੋਂ ਬਾਅਦ ਐਤਵਾਰ ਨੂੰ ਸਵੇਰੇ 5 ਵਜੇ ਆਉਣਾ, 5 ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਆਉਣਾ।
ਹਾਂਜੀ,
ਤਾਂ ਜਿਹਨੇ ਹਥੋਲਾ ਕਰਵਾਉਣ ਦੇ ਲਈ ਆਉਣਾ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਪਏਗਾ?
ਉਹਨਾਂ ਨੇ ਜੀ ਖਾਲੀ ਪੇਟ ਆਉਣਾ, ਨਹਾ ਧੋ ਕੇ 10 ਰੁਪਏ ਦੇ ਪਤਾਸੇ ਲੈ ਕੇ ਆਉਣੇ ਆ ਜੀ, ਬਸ ਜੀ।
ਜੀ। ਸੋ ਪਤਾਸੇ ਜਿੱਥੋਂ ਮਰਜ਼ੀ ਲਿਆ ਸਕਦੇ ਨੇ, ਚਾਹੇ ਆਪਣੇ ਸ਼ਹਿਰ ਪਿੰਡ ਤੋਂ।
ਨਹੀਂ, ਆਪਣੇ ਪਿੰਡੋਂ ਲੈ ਕੇ ਆਉਣ ਜੀ, ਇਹ ਜ਼ਰੂਰੀ ਹੈ ਜੀ, ਆਪਣੇ ਪਿੰਡੋਂ ਹੀ ਲੈ ਕੇ ਆਉਣ।
ਜੀ।
ਹਾਂਜੀ,
ਸੋ ਕਿੰਨੀ ਵਾਰ ਇੱਥੇ ਹਥੋਲਾ ਕਰਵਾਉਣ ਦੇ ਲਈ ਆਉਣਾ ਪੈਂਦਾ?
ਇੱਕ ਵਾਰੀ ਹੀ ਆਉਣਾ ਜੀ ਬਸ, ਦੂਸਰੀ ਵਾਰ ਕੜਾਹੀ ਕਰਨੀ ਆ ਤੁਸੀਂ, ਉਹ ਆਪਣੇ ਪਿੰਡ ਦੇ ਵਿੱਚ ਕਿਤੇ ਵੀ ਖੂਹ ਹੋਵੇ ਉੱਥੇ ਕਰ ਸਕਦੇ ਹੋ ਜੀ।
ਕੜਾਹੀ ਕਿਵੇਂ ਕੀਤੀ ਜਾਂਦੀ ਹੈ?
ਕੜਾਹੀ ਚੌਲਾਂ ਦੀ ਆ ਜੀ, ਚੌਲਾਂ ਦੀ ਕੜਾਹੀ ਆ, ਉਹ ਅਸੀਂ ਕਾਰਡ ਦਿੰਦੇ ਆ,
ਜੀ।
ਉਹ ਲਿਖਿਆ ਹੁੰਦਾ ਸਾਰਾ ਜੀ ਆਪਣਾ ਕਾਰਡ ਦੇ ਉੱਤੇ ਲਿਖਿਆ ਹੋਇਆ ਸਾਰਾ ਜੀ, ਉਹ ਸਮਝਾ ਦਿੰਦੇ ਆ ਜੀ ਨਾ।
ਉਹ 'ਤੇ ਕਾਰਡ 'ਤੇ ਅਸੀਂ ਸਾਰਾ ਕੁਝ ਲਿਖਿਆ ਹੁੰਦਾ ਵਾ।
ਜਿਵੇਂ ਇੱਕ ਵਾਰ ਸੋਮਵਾਰ ਐਤਵਾਰ ਨੂੰ ਆਪਣੇ ਆ ਗਈ ਆਪਣੇ ਨਾ ਕੋਈ ਕਰਾਉਣਾ ਆਉਂਦਾ, ਉਹਨੂੰ ਆਪਾਂ ਐਤਵਾਰ ਨੂੰ ਸਮਝਾ ਦਿੰਦੇ ਹਾਂ ਸਾਰਾ ਜੀ ਵੀ ਅਗਲੇ ਐਤਵਾਰ ਕੜਾਹੀ ਕਰਨੀ ਹੁੰਦੀ ਹੈ ਆਪਣੀ ਜੀ, ਉਹ ਸਾਰੀ ਸਮਝਾ ਦਿੰਦੇ ਹਾਂ।
ਜੀ। ਸੋ ਇੱਕ ਐਤਵਾਰ ਨੂੰ ਪਹਿਲਾਂ ਇੱਥੇ ਹਥੋਲਾ ਕਰਵਾਉਣ ਦੇ ਲਈ ਆਉਣਾ, ਉਸ ਤੋਂ ਬਾਅਦ ਅਗਲੇ ਐਤਵਾਰ ਕੜਾਹੀ ਕਰਨੀ ਹੈ, ਉਹ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਨੇ।
ਹਾਂਜੀ, ਉਹ ਤੋਂ ਅਗਲੇ ਐਤਵਾਰ ਹੀ ਕੜਾਹੀ ਕਰਨੀ। ਹਾਂਜੀ ਹਾਂਜੀ, ਜਿਹੜਾ ਪਿੰਡ ਖੂਹ ਹੁੰਦਾ ਜੀ ਉਹਨਾਂ ਦੇ ਉੱਥੇ ਕਰ ਸਕਦੇ ਆ, ਖੂਹ ਨਹੀਂ ਹੈਗਾ ਪਿੰਡ ਦੇ ਵਿੱਚ ਜੀ, ਨੇੜੇ ਤੇੜੇ ਨਹਿਰ ਆ ਜੀ, ਦਰਿਆ ਵਾ, ਉੱਥੇ ਕਰ ਸਕਦੇ ਆ ਜੀ ਉਹ ਆਪਣਾ, ਯਾਨੀ ਉਹਨਾਂ ਨੂੰ ਦੂਜੀ ਵਾਰ ਉਰੇ ਆਉਣ ਦੀ ਲੋੜ ਨਹੀਂ ਜੀ ਆਪਣੀ ਪੈਂਦੀ, ਉੱਥੇ ਹੀ ਕਰ ਸਕਦੇ ਜੀ ਆਪਣਾ ਉਹ।
ਜੀ। ਬਖਸ਼ ਹੈ, ਕਿਹਨਾਂ ਨੂੰ ਬਖਸ਼ ਹੋਈ ਸੀ, ਕੌਣ ਕੌਣ ਇੱਥੇ ਆ ਕੇ ਜਿਹੜਾ ਇਹ ਹਥੋਲਾ ਕਰਦਾ ਤੁਹਾਡੇ ਵਿੱਚ?
ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ ਜੀ ਸਾਡੇ, ਇਹ ਪਰ ਸਾਡੇ ਦਾਦੇ ਪੜਦਾਦੇ ਨੂੰ ਬਖਸ਼ ਸੀਗੀ, ਮਹਾਂਪੁਰਸ਼ ਆਏ ਸੀ ਪਹਿਲਾਂ ਜੀ, ਪਹਿਲੀਆਂ ਦੇ ਵਿੱਚ ਜੀ, ਅਤੇ ਉਹਨਾਂ ਦੇ ਬਖਸ਼ਿਸ਼ ਪੀੜ੍ਹੀ ਦਰ ਪੀੜ੍ਹੀ ਕਰਦੇ ਆਉਂਦੇ ਜੀ ਅਸੀਂ, ਉਵੇਂ ਚੱਲਦਾ ਆਉਂਦਾ ਜੀ ਉਰੇ।
ਜੀ।
ਹਾਂਜੀ।
ਪਹਿਲਾਂ ਸੋਸ਼ਲ ਮੀਡੀਆ ਨਹੀਂ ਸੀਗਾ।
ਸੋ ਜੇ ਕਿਸੇ ਬੱਚੇ ਨੂੰ ਤਕਲੀਫ ਹੈ, ਔਰਤ ਨੂੰ ਤਕਲੀਫ ਹੈ, ਤਾਂ ਸਭ ਨੂੰ ਟੋਕਨ ਜਿਹੜਾ ਲੈਣਾ ਪਏਗਾ?
ਬੱਚਿਆਂ ਅਤੇ ਬੁੜੀਆਂ ਨੂੰ ਟੋਕਨ ਦੀ ਕੋਈ ਲੋੜ ਨਹੀਂ ਜੀ, ਜਿਹੜੇ ਬੰਦੇ ਆ ਜੀ ਉਹਨਾਂ ਨੂੰ ਟੋਕਨ ਦੀ ਲੋੜ ਆ ਜੀ। ਟੋਕਨ ਮਿਲਣਾ ਜੀ ਆਪਣੇ ਵੀਰਵਾਰ ਨੂੰ ਜੀ, ਜਿਹੜਾ ਨੰਬਰ ਬੋਲਿਆ ਵੀਰ ਨੇ ਜੀ, ਉਹ ਨੰਬਰ ਦੇ ਉੱਤੇ ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਵਿੱਚ ਨੰਬਰ ਮਿਲਣਾ ਜੀ। ਜਿਨ੍ਹਾਂ ਨੂੰ ਨੰਬਰ ਮਿਲ ਗਿਆ ਜੀ, ਟੋਕਨ ਮਿਲ ਗਿਆ, ਉਹੀ ਐਤਵਾਰ ਨੂੰ ਆਉਣ ਜੀ, ਦੂਜੇ ਬੰਦੇ ਨਾ ਆਉਣ ਦੂਜੇ ਬਿਨਾਂ ਟੋਕਨ 'ਤੇ ਜੀ।
ਤਾਂ ਜਿਹੜੇ ਤਕਰੀਬਨ ਤੁਸੀਂ ਦੱਸਿਆ ਕਿ 250 ਜਿਹੜੇ ਟੋਕਨ ਦਿੱਤੇ ਜਾਣੇ, ਸਿਰਫ ਉਹੀ 250 ਬੰਦੇ ਇੱਥੇ ਆਉਣ, ਨਹੀਂ ਤਾਂ ਜੇ ਬਾਕੀ ਜਿਹੜੇ ਰਹਿ ਗਏ ਉਹ ਅਗਲੀ ਵਾਰ ਦੇ ਵਿੱਚ ਆਉਣ।
ਹਾਂਜੀ ਹਾਂਜੀ, ਉਹ ਜਿਨ੍ਹਾਂ ਨੂੰ ਟੋਕਨ ਮਿਲ ਗਿਆ ਜੀ ਅਗਲੀ ਵਾਰ ਜੀ, ਠੀਕ ਹੈ ਜੀ, ਉਹੀ ਆਉਣ ਅਤੇ ਬਿਨਾਂ ਟੋਕਨ ਤੋਂ ਨਾ ਆਵੇ ਜੀ ਉਰੇ ਕੋਈ, ਕਿਉਂਕਿ ਉਰੇ ਆਪਾਂ ਕਰ ਸਕਦੇ ਹਾਂ 200 250 ਬੰਦੇ ਦਾ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਬਾਕੀ ਬੱਚਿਆਂ ਅਤੇ ਬੁੜੀਆਂ ਨੂੰ ਕੋਈ ਟੋਕਨ ਦੀ ਲੋੜ ਨਹੀਂ ਜੀ, ਬੱਚੇ 50 60 ਬੱਚੇ ਆ ਜਾਂਦੇ ਨੇ ਜੀ, ਠੀਕ ਹੈ ਜੀ, 200-300 ਬੁੜੀਆਂ ਆ ਜਾਂਦੀਆਂ ਨੇ ਆਪਣੀਆਂ, ਉਹਨਾਂ ਨੂੰ ਚੌਂਕੀ ਭਰਨੀ ਹੁੰਦੀ ਹੈ ਜੀ, ਠੀਕ ਹੈ ਜੀ। ਉਹ ਉਹਨਾਂ ਕੁ ਜਿੰਨਾ ਕਰ ਸਕਦੇ ਆਪਾਂ ਮੈਨੇਜ ਕਰ ਸਕਦੇ ਹਾਂ ਨਾ, ਉਹਨਾਂ ਕੁ ਟੋਕਨ ਦਿੰਦੇ ਹਾਂ ਆਪਾਂ ਜੀ।
ਜੀ।
ਹਾਂਜੀ।
ਸੋ ਬੱਚਿਆਂ ਦੀ ਉਮਰ ਕਿੰਨੀ ਕਿੰਨੀ ਉਮਰ ਤੱਕ ਦੇ ਬੱਚੇ ਜਿਹੜੇ ਨੇ ਉਹ ਟੋਕਨ ਨਹੀਂ ਲੈ ਸਕਦੇ?
10 ਸਾਲ ਤੱਕ ਜੀ।
10 ਸਾਲ ਤੱਕ ਦੇ।
ਹਾਂਜੀ, 10 ਸਾਲ ਤੱਕ ਜੀ।
ਤੇ ਬੱਚਿਆਂ ਤੇ ਔਰਤਾਂ ਨੂੰ ਵੀ ਖੂਹ ਦੇ ਵਿੱਚ ਲਟਕਾਇਆ ਜਾਂਦਾ?
ਨਹੀਂ।
ਬੱਚਿਆਂ ਦਾ
ਬੱਚਿਆਂ ਦੇ ਲਟਕਾਇਆ ਜਾਂਦਾ ਜੀ, ਔਰਤਾਂ ਨੇ ਬਸ ਚੌਂਕੀ ਭਰਨੀ ਹੁੰਦੀ ਹੈ ਜੀ, 10 ਮਿੰਟ ਬਹਿ ਕੇ ਜਾਂ 15 ਮਿੰਟ ਬਹਿ ਕੇ ਜੀ, ਠੀਕ ਉਹਨੇ ਚੌਂਕੀ ਭਰਨੀ ਹੁੰਦੀ ਹੈ। ਅਗਲੇ ਐਤਵਾਰ ਜਿਵੇਂ ਉਹਨਾਂ ਨੇ ਲੱਡੂਆਂ ਦਾ ਪ੍ਰਸ਼ਾਦ ਚੜ੍ਹਾਉਣਾ ਹੁੰਦਾ, ਉਹ ਆਪਣੇ ਪਿੰਡ ਜਿਵੇਂ ਪਹਿਲਾਂ ਦੱਸਿਆ ਸੀਗਾ, ਜੇ ਪਿੰਡ ਖੂਹ ਹੈਗਾ ਜੀ ਉੱਥੇ ਚੜ੍ਹਾ ਸਕਦੇ ਆ ਜੀ, ਜੇ ਨਹਿਰ ਹੈਗੀ ਆ ਨਹਿਰ ਦੇ ਉੱਤੇ ਲੱਡੂਆਂ ਦਾ ਪ੍ਰਸ਼ਾਦ ਉੱਥੇ ਮੱਥਾ ਟੇਕ, ਉਹ ਆਉਣ ਦੀ ਵੀ ਲੋੜ ਨਹੀਂ ਉਹਨਾਂ ਨੂੰ ਜੀ, ਇੱਕ ਵਾਰ ਆਉਣ ਦੀ ਲੋੜ ਆ ਬਸ ਜੀ।
ਤੇ ਜਿਹੜੇ 10 ਰੁਪਏ ਦੇ ਪਤਾਸੇ ਲੈ ਕੇ ਆਣੇ ਸੀ, ਉਹ ਬੱਚਿਆਂ ਤੇ ਔਰਤਾਂ ਦੇ ਉੱਤੇ ਵੀ ਲਾਗੂ ਹੁੰਦੇ ਨੇ?
ਹਾਂਜੀ, ਉਹਨਾਂ ਨੇ ਵੀ ਲੈ ਕੇ ਆਉਣੇ ਜੀ, ਪਤਾਸੇ ਲੈ ਕੇ ਆਉਣੇ, ਪਿੰਡੋਂ ਹੀ ਲੈ ਕੇ ਆਉਣੇ ਨੇ ਆਪਣੇ ਜੀ। ਉਰੇ ਕਈ ਉਰੇ ਆ ਕੇ ਲੈ ਕੇ ਜਾਂਦੇ, ਉਹ ਲੱਗਦੇ ਨਹੀਂ ਆਪਣੇ ਮੱਥਾ ਜੀ ਨਾ, ਪਿੰਡੋਂ ਹੀ ਲੈ ਕੇ ਆਉਣੇ ਨੇ ਪਤਾਸੇ ਜੀ। ਮੇਨ ਆ ਕਈ ਸੰਗਤ ਆਉਂਦੀ ਆ ਆਪਣੇ ਕੋਲ ਜੀ, ਪਤਾਸੇ ਨਹੀਂ ਲੈ ਕੇ ਆਉਂਦੀ, ਪ੍ਰਸ਼ਾਦ ਨਹੀਂ ਲੈ ਕੇ ਆਉਂਦੀ ਜੀ, ਉਹਨਾਂ ਨੂੰ ਫਿਰ ਵੇਟ ਵੀ ਕਰਨੀ ਪੈਂਦੀ ਆ। ਸਵੇਰੇ ਅਸੀਂ 5 ਵਜੇ ਤੋਂ ਲੱਗ ਜਾਂਦੇ ਆ ਜੀ, 5 ਵਜੇ ਤੋਂ ਲੈ ਕੇ 11 ਵਜੇ ਤੱਕ ਕਰਦੇ ਹਾਂ ਉਰੇ ਜੀ ਆਪਾਂ, ਠੀਕ ਆ ਜੀ। ਅਤੇ ਫਿਰ ਉਹ ਵੇਟ ਕਰਨੀ ਪੈਂਦੀ ਜਿੰਨਾ ਚਿਰ ਦੁਕਾਨ ਨਹੀਂ ਖੁੱਲ੍ਹਦੀ, ਫਿਰ ਉਹ ਕਈ ਵਾਰ ਆਰਾਮ ਵੀ ਨਹੀਂ ਆਉਂਦਾ ਉਹਨਾਂ ਨੂੰ ਜੀ। ਜੇ ਪਤਾਸੇ ਮੇਨ ਆ ਜੀ ਆਪਣੇ, 10 ਰੁਪਏ ਦੇ ਘਰੋਂ ਹੀ ਲੈ ਕੇ ਆਉਣੇ, ਪਿੰਡੋਂ ਹੀ ਲੈ ਕੇ ਆਉਣੇ ਨੇ ਪਤਾਸੇ ਜੀ ਆਪਣੇ।
ਉੱਦਾਂ ਕੋਈ ਰੁਪਈਆ
ਹਾਂਜੀ, ਉਰੇ ਯਾਨੀ ਕਿ ਕੋਈ ਪੈਸੇ ਦਾ ਕੋਈ ਉਹ ਨਹੀਂ, ਚੜ੍ਹਾਵਾ ਨਹੀਂ ਚੜ੍ਹਦਾ ਜੀ, ਬਸ 10 ਰੁਪਏ ਦੇ ਪਤਾਸੇ ਲੈ ਕੇ ਆਉਣੇ, ਪਿੰਡੋਂ ਲੈ ਕੇ ਆਉਣੇ ਉਹ ਵੀ ਆਪਣੇ ਉਹਨਾਂ ਨੇ।
ਜੀ।
ਅਤੇ ਕੋਈ ਕਹਿ ਨਹੀਂ ਸਕਦਾ ਵੀ ਆ ਕੇ ਵੀ ਹਾਂ ਵੀ ਪੈਸੇ ਦੇ ਮੱਥਾ ਟਿਕਾਉਂਦੇ ਜੀ ਆਪਾਂ ਨਾ, ਕੋਈ ਉਹ ਜਿਹਾ ਕੋਈ ਉਹ ਨਹੀਂ, ਆ ਕੇ ਦੇਖ ਵੀ ਸਕਦੇ ਹੋ ਤੁਸੀਂ ਆਪਣਾ ਉਰੇ ਆ ਕੇ, ਫਰੀ ਸੇਵਾ ਵੀ, ਕੋਈ ਉਹ ਨਹੀਂ।
ਜਿੱਦਾਂ ਕੋਈ ਵੀ
ਨਲਾਂ ਹਰਨੀਆਂ ਗਦੂਦਾਂ ਦਾ ਆਪਣੀ ਮੇਨ ਉਹ ਆ ਵੀ ਆਰਾਮ ਆਉਂਦਾ ਜੀ ਆਪਣਾ।
ਸਾਡੇ
ਔਰਤਾਂ ਨੇ ਜਿਹੜੀ ਚੌਂਕੀ ਭਰਨੀ ਹੈ, ਉਹਦੇ ਵਾਸਤੇ ਕੀ ਕਰਨਾ ਪਏਗਾ?
ਬਿਲਕੁਲ ਬਸ ਖਾਲੀ ਪੇਟ ਆਉਣਾ ਜੀ, ਚਾਹ ਵੀ ਨਹੀਂ ਪੀਣੀ ਹੈਗੀ, ਨਹਾ ਧੋ ਕੇ ਖਾਲੀ ਪੇਟ। ਐਤਵਾਰ ਨੂੰ ਉਹੀ ਸਵੇਰੇ 5 ਤੋਂ 10, ਮੁੰਡਿਆਂ ਜਿਹੜਾ ਦੱਸਿਆ 11 ਉਨੇ ਵਜੇ ਤੱਕ ਹੀ। ਇੱਕ ਹੋਰ ਆ ਵੀ ਜਿੱਦਾਂ ਮੰਨ ਲਓ ਕੋਈ ਦੂਰੋਂ ਆਉਂਦਾ, ਉਹ ਗੱਡੀ ਦੇ ਵਿੱਚ ਬੰਦਾ ਕੋਈ ਬਿਸਕੁਟ ਵਗੈਰਾ ਜਾਂ ਪਰੌਂਠੇ ਵਗੈਰਾ ਘਰੋਂ ਬਣਾ ਲਿਆਉਂਦੇ ਆ ਜੀ। ਉਹ ਸਾਡੇ ਪਿੰਡ ਜਿਹੜੀ ਵੀ ਚੀਜ਼ ਕੋਈ ਆ ਗਈ ਖਾਣ ਪੀਣ ਵਾਲੀ, ਉਹ ਨਹੀਂ ਉਹਨਾਂ ਨੇ ਖਾਣੀ ਹੁੰਦੀ। ਵਾ ਸਾਡੇ ਪਿੰਡ ਤੋਂ ਹੱਥ ਵਾਲਾ ਫਾਂਡਾ ਕਰਵਾਓ ਆਪਣਾ। ਸਾਡੇ ਪਿੰਡ ਤੋਂ 2 ਕਿਲੋਮੀਟਰ ਮੰਨ ਲਓ ਬਾਹਰ ਜਾ ਕੇ ਜੋ ਮਰਜ਼ੀ ਬੰਦਾ ਮੁੱਲ ਲੈ ਕੇ ਖਾ ਸਕਦਾ। ਅਤੇ ਪੈਸਾ ਇੱਥੇ ਕੋਈ ਨਹੀਂ ਚੱਲਦਾ, ਨਾ ਕੋਈ ਗੱਲਾ ਲਾਇਆ ਹੋਇਆ ਸਾਡਾ ਜੀ, ਨਾ ਅਸੀਂ ਸਾਡਾ ਕੋਈ ਬੰਦਾ ਇੱਥੇ ਊਂ ਕੋਈ ਪੈਸਾ ਲੈਂਦਾ। ਬਿਲਕੁਲ ਫ੍ਰੀ ਹੈ ਜੀ, ਕੋਈ ਪੈਸਾ ਨਹੀਂ। ਜਿਹੜਾ ਵੀ ਆਉਣਾ ਚਾਹੁੰਦਾ ਆਪਦੀ ਸ਼ਰਧਾ ਨਾਲ ਆਵੇ ਜੀ ਅਤੇ ਪਰਮਾਤਮਾ ਦੀ ਕਿਰਪਾ ਨਾਲ ਆਰਾਮ ਆਉਂਦਾ ਜੀ। ਮਤਲਬ ਅਸੀਂ ਕੁਛ ਨਹੀਂ ਕਰਨ ਵਾਲੇ, ਜੋ ਕੁਛ ਹੈਗਾ ਇੱਥੇ ਜਗ੍ਹਾ 'ਤੇ ਹੀ ਹੈ। ਸਾਡੇ ਪਰਿਵਾਰਾਂ ਦੇ ਵਿੱਚ ਬਖਸ਼ਿਸ਼ ਆ ਜੀ। ਉਹ ਅਸੀਂ ਜਿਵੇਂ ਸਾਡੇ ਪਹਿਲਾਂ ਦਾਦੇ ਕਰਦੇ ਸੀ, ਫਿਰ ਸਾਡੇ ਫਾਦਰ ਸਾਹਿਬ ਨੇ ਕਰਨ ਲੱਗ ਗਏ, ਉਹ ਤੋਂ ਬਾਅਦ ਅਸੀਂ ਹੋ ਗਏ ਮੰਨ ਲਓ ਹੈ ਨਾ, ਉਹ ਤੋਂ ਬਾਅਦ ਸਾਡੇ ਬੱਚੇ ਵੀ ਹੁਣ ਨਾਲ ਜਿੱਦਾਂ ਬੱਚੇ।
ਪਰਿਵਾਰ ਦੇ ਵਿੱਚ ਬਖਸ਼ ਚੱਲਦੀ ਆ ਰਹੀ, ਪੀੜ੍ਹੀ ਦਰ ਪੀੜ੍ਹੀ ਲੰਘਦੀ ਆ ਰਹੀ।
ਹਾਂਜੀ ਹਾਂਜੀ ਹਾਂਜੀ, ਅਸੀਂ ਕੋਈ ਜਾਦੂ ਮੰਤਰ ਨਹੀਂ ਕਰਦੇ ਜੀ। ਜੋ ਕੁਝ ਹੈ ਬਸ ਉੱਦਾਂ ਹੀ, ਬਸ ਇੱਕ ਹੱਥ ਲਾਉਣਾ ਨਹਾ ਕੇ ਦੁਬਾਰਾ ਦੁਬਾਰਾ ਜੀ। ਜਿੰਨੀ ਵਾਰ ਮੰਨ ਲਓ ਜੇ 200 ਬੰਦਾ ਆ ਗਿਆ, 250 ਬੰਦਾ ਆ ਗਿਆ, ਜਿਹੜਾ ਸਾਡੇ ਬੰਦਾ ਨਹਾਉਂਦਾ ਵਾ, ਮੰਨ ਲਓ ਕੋਈ ਵੀ ਮੈਂ ਨਹਾਵਾਂ ਜਾਂ ਕੋਈ ਵੀ ਸਾਡੇ ਨਹਾਵੇ, ਉਹਨੇ ਉਨੀ ਵਾਰ ਹੀ ਨਹਾਉਣਾ ਜਿੰਨੀ ਵਾਰ ਹੱਥ ਵਾਲਾ ਕਰਨਾ। ਚਾਹੇ ਉਹ 100 ਬੰਦਾ ਆ ਜਾਵੇ, ਚਾਹੇ 200 ਬੰਦਾ ਆ ਜਾਵੇ, 300 ਬੰਦਾ ਆ ਜਾਵੇ, 250 ਬੰਦਾ ਆ ਜਾਵੇ, ਉੱਦਾਂ ਹੀ ਉਨੀ ਵਾਰ ਹੀ ਨਹਾਉਣਾ ਪੈਂਦਾ ਜੀ।
ਤਾਂ ਜਿਹੜੇ ਲੋਕ ਹਥੌਲਾ ਕਰਵਾਉਣ ਦੇ ਲਈ ਆ ਰਹੇ, ਉਹਨਾਂ ਨੂੰ ਵੀ ਨਹਾਉਣਾ ਪੈਂਦਾ?
ਨਹੀਂ ਜੀ ਨਹੀਂ, ਜਿਹੜਾ ਹਥੌਲਾ ਕਰਾਉਣਾ ਉਹਨਾਂ ਨੇ ਆਪਣੇ ਘਰੋਂ ਹੀ ਨਹਾ ਧੋ ਕੇ ਆਉਣਾ ਜੀ। ਸਿਰਫ ਸਾਡਾ ਮੰਨ ਲਓ ਕੋਈ ਵੀ ਬੰਦਾ ਕਰ ਰਿਹਾ ਜੀ, ਉਹਨੇ ਨਹਾਉਣਾ। ਕੋਈ ਸਾਨੂੰ ਇੱਥੇ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ ਜੀ। ਨਾ ਅਸੀਂ ਕੋਈ ਪੈਸਾ ਲੈਂਦੇ ਹਾਂ ਅਤੇ ਨਾ ਅਸੀਂ ਕੋਈ ਲੈ ਸਕਦੇ, ਨਾ ਸਾਡਾ ਕੋਈ ਗੱਲਾ ਲਾਇਆ ਹੋਇਆ ਜੀ। ਮਤਲਬ ਜਿੱਦਾਂ ਕੋਈ ਵਾਰ ਕੋਈ ਅਫਵਾਹਾਂ ਉੱਡਦੀਆਂ ਉੱਦਾਂ ਵੀ ਪੈਸੇ ਲੈਂਦੇ ਆ ਜਾਂ ਕੁਛ ਲੈਂਦੇ ਆ, ਉਹ ਜਿਹਾ ਇੱਥੇ ਕੋਈ ਨਹੀਂ ਹੈਗਾ। ਤੁਸੀਂ ਜੇ ਸੰਗਤ ਨੂੰ ਪੁੱਛ ਸਕਦੇ ਹੋ ਸਾਰਾ ਕੁਛ, ਠੀਕ ਹੈ ਨਾ।
ਜੀ।
ਜਿਹਨਾਂ ਨੇ ਆਉਣਾ ਖਾਲੀ ਪੇਟ।
ਸੋ ਜੇ ਕਿਸੇ ਨੇ ਆਉਣਾ ਤਾਂ ਕਿਹੜੀ ਜਗ੍ਹਾ ਤੇ ਇੱਥੇ ਆਉਣਾ ਪਏਗਾ?
ਇਹ ਸਾਡਾ ਪਿੰਡ ਜੀ ਲੁਧਿਆਣੇ ਸਮਰਾਲਾ ਚੌਂਕ ਤੋਂ ਲਗਭਗ 12 ਤੋਂ 13 ਕਿਲੋਮੀਟਰ ਦੀ ਦੂਰੀ ਤੇ ਚੰਡੀਗੜ੍ਹ ਰੋਡ 'ਤੇ ਜੀ। ਰੋਡ ਦੇ ਉੱਪਰ ਹੀ ਸਾਡਾ ਪਿੰਡ ਆ, ਚੰਡੀਗੜ੍ਹ ਰੋਡ, ਲੁਧਿਆਣਾ ਰੋਡ 'ਤੇ, ਰੋਡ ਦੇ ਉੱਪਰ ਹੀ ਜਗ੍ਹਾ ਵਾ ਜੀ। ਡੇਕਾਂ ਵਾਲਾ ਖੂਹ ਵੱਜਦਾ ਜੀ ਇਹ। ਸ਼ੁਰੂ ਤੋਂ ਜਾਂ ਕੋਈ ਇੱਦਾਂ ਉਹ ਨਹੀਂ ਹੈਗਾ ਜੀ, ਪਹਿਲਾਂ ਤੋਂ ਹੀ।
ਜੀ, ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜੇ ਕੋਈ ਬਿਨਾਂ ਖਾਧੇ ਆਏਗਾ ਤੇ ਤਾਂ ਹੀ ਆਰਾਮ ਆਏਗਾ, ਜੇ ਗਲਤੀ ਨਾਲ ਕਿਸੇ ਨੇ ਭੁੱਲ ਦੇ ਨਾਲ ਕੁਝ ਖਾ ਲਿਆ ਤਾਂ ਉਹਨੂੰ ਫਿਰ ਦੁਬਾਰਾ ਆਉਣਾ ਪਏਗਾ ਖਾਲੀ ਪੇਟ?
ਜਿਹਨੇ ਵੀ ਕੁਝ ਖਾ ਲਿਆ, ਪਹਿਲਾਂ ਤਾਂ ਗੱਲ ਅਸੀਂ ਪੁੱਛ ਲੈਂਦੇ ਹਾਂ ਜੀ ਵੀ ਕੁਝ ਖਾਧਾ ਪੀਤਾ ਤਾਂ ਨਹੀਂ ਹੋਇਆ। ਜੇ ਕਿਸੇ ਦੀ ਰੋਟੀ ਵਗੈਰਾ ਜਾਂ ਚਾਹ ਵਗੈਰਾ ਕੋਈ ਪੀਤੀ ਆ, ਉਹਨੂੰ ਕਹਿੰਦਾ ਵੀ ਤੂੰ ਅਗਲੇ ਐਤਵਾਰ ਕਰਵਾ ਲਿਓ ਤੁਸੀਂ। ਹਾਂਜੀ।
ਜੀ, ਸੋ ਹੁਣ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਠੀਕ ਹੋ ਚੁੱਕੇ ਨੇ ਤੇ ਕਿੱਥੋਂ ਕਿੱਥੋਂ ਦੇ ਲੋਕ ਆਏ ਨੇ?
ਪਤਾ ਕਿ ਬਹੁਤ ਦੂਰੋਂ ਦੂਰੋਂ ਜੀ, ਕੋਈ ਉੱਤਰਾਖੰਡ ਤੋਂ, ਕੋਈ ਯੂਪੀ, ਕੋਈ ਉੱਥੇ। ਅਸਲ ਵਿੱਚ ਜੇ ਅਸੀਂ ਕਹੀਏ ਵੀ ਅਸੀਂ ਹਰੇਕ ਨੂੰ ਪੁੱਛਦੇ ਹਾਂ ਵੀ ਤੂੰ ਠੀਕ ਹੋਇਆ ਜਾਂ ਨਹੀਂ, ਇਹ ਵੀ ਗਲਤ ਹੈ ਨਾ। ਲੋਕ ਆਪਣੇ ਆਪ ਹੀ ਦੱਸਦੇ ਆ ਜੀ ਵੀ ਅਸੀਂ ਠੀਕ ਹਾਂ, ਬਾਕੀ ਤੁਸੀਂ ਵਿਊ ਲੈ ਲਿਓ ਲੋਕਾਂ ਦੇ, ਹੈ ਨਾ। ਅਤੇ ਉਹ ਅੱਗੇ ਦੱਸਦੇ ਆ, ਫਿਰ ਹੋਰ ਲੋਕ ਆਈ ਜਾਂਦੇ ਆ ਉਹਨਾਂ ਨੂੰ ਦੇਖ ਦੇਖ ਕੇ ਇੱਦਾਂ।
ਤੇ ਜਿਵੇਂ ਤੁਸੀਂ ਦੱਸਿਆ ਕਿ ਐਤਵਾਰ ਨੂੰ ਸਵੇਰੇ 5 ਵਜੇ ਆਉਣਾ, ਅੱਗੇ ਸਰਦੀਆਂ ਦਾ ਸਮਾਂ ਵੀ ਆ ਰਿਹਾ, ਕੁਝ ਲੋਕਾਂ ਨੇ ਦੂਰੋਂ ਆਉਣਾ ਹੁੰਦਾ, ਤਾਂ ਕੀ ਕੋਈ ਲੋਕ ਜਿਹੜੇ ਦੂਰੋਂ ਆ ਰਹੇ ਨੇ ਉਹ ਸ਼ਨੀਵਾਰ ਨੂੰ ਇੱਥੇ ਰਹਿ ਸਕਦੇ ਨੇ ਆ ਕੇ?
ਨਹੀਂ, ਸ਼ਨੀਵਾਰ ਨੂੰ ਸਾਡੇ ਕੋਲ ਰਹਿਣ ਦਾ ਜੀ ਕੋਈ ਪ੍ਰਬੰਧ ਨਹੀਂ, 1% ਵੀ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ ਜੀ। ਨਾ ਅਸੀਂ ਇੱਥੇ ਕਿਸੇ ਨੂੰ ਰੱਖ ਸਕਦੇ ਹਾਂ ਜੀ, ਠੀਕ ਹੈ ਨਾ। ਸ਼ਨੀਵਾਰ ਨੂੰ ਸਾਡੇ ਕੋਲ ਆਉਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਤਾਂ ਜਿਹੜਾ ਜਿਹਨੇ ਵੀ ਹਥੌਲਾ ਕਰਵਾਉਣ ਆਉਣਾ ਤਾਂ ਸਿਰਫ ਐਤਵਾਰ ਨੂੰ ਹੀ ਆਵੇ ਇੱਥੇ।
ਐਤਵਾਰ ਨੂੰ ਬਿਲਕੁਲ ਇਕੱਲਾ ਐਤਵਾਰ ਜੀ, ਸਵੇਰੇ 5 ਤੋਂ 10 ਟਾਈਮ ਆ। ਹਾਂਜੀ।
ਤਾਂ ਬਾਈ ਜੀ, ਜਿਹੜੇ 10 ਰੁਪਏ ਦੇ ਪਤਾਸੇ ਲੋਕਾਂ ਨੇ ਲੈ ਕੇ ਆਣੇ, ਉਹਨਾਂ ਦਾ ਕੀ ਕੀਤਾ ਜਾਂਦਾ?
ਉਹਨਾਂ ਦਾ ਵੀਰੇ ਜਿਹੜੇ ਪਤਾਸੇ ਆਉਂਦੇ ਆ, ਉਹਨਾਂ ਦਾ ਮੱਥਾ ਟਿਕਾ ਕੇ ਉਹ ਸੰਗਤ ਵਿੱਚ ਹੀ ਦੁਬਾਰਾ ਵਰਤਾ ਦਿੱਤੇ ਜਾਂਦੇ ਆ। ਇੱਥੇ ਨਹੀਂ ਰੱਖਦੇ, ਉਹ ਸੰਗਤ ਦੇ ਨਾਲ ਹੀ ਉਹਨਾਂ ਨੂੰ ਵਾਪਸ ਕਰ ਦਿੰਦੇ ਆ ਜੀ। ਠੀਕ ਹੈ ਜੀ। ਹੋਰ ਨਹੀਂ ਗਾ ਕੁਛ। ਜਿਹੜੇ ਵੀ ਮਤਲਬ ਆਪਦੇ ਪਿੰਡੋਂ ਲੈ ਕੇ ਆਓ ਪਤਾਸੇ ਜੀ, ਅਸੀਂ ਜਿਹੜੇ ਚੌਲ ਵੰਡਣੇ ਆ ਉਹ ਵੀ ਆਪਦੇ ਪਿੰਡ ਹੀ, ਜੇ ਤੁਹਾਨੂੰ ਉਹਨਾਂ ਨੂੰ ਖੂਹ ਮਿਲ ਜਾਣ ਜਾਂ ਖਵਾਜੇ ਦੀ ਜਗ੍ਹਾ ਵਾ ਜਾਂ ਦਰਿਆ ਜਾਂ ਨਹਿਰ, ਉੱਥੇ ਹੀ ਮੱਥਾ ਟੇਕ ਦੇਣ, ਇੱਥੇ ਆਉਣ ਦੀ ਲੋੜ ਨਹੀਂ। ਇੱਕ ਵਾਰ ਹਥੌਲਾ ਕਰਾ ਲੈਣ, ਦੂਜੀ ਵਾਰ ਇੱਥੇ ਨਾ ਆਓ ਜੀ। ਠੀਕ ਹੈ ਜੀ। ਉੱਥੇ ਹੀ ਆਪਦੇ ਲੋਕਲ ਹੀ ਮੱਥਾ ਟੇਕ ਦਿਓ। ਬਸ ਇੱਕ ਵਾਰ ਆਏਂ ਆ ਵੀ ਜਿਹੜੀ ਸਿਰ 'ਤੇ ਕੜਾਹੀ ਖੜ੍ਹੀ ਆ, ਉਹਦਾ ਮੱਥਾ ਟੇਕ ਦਿਓ ਤਾਂ ਫਰਕ ਪੈਣਾ, ਨਹੀਂ ਤਾਂ ਬਿਨਾਂ ਉਹ ਉਤਾਰੇ ਤੋਂ ਫਰਕ ਨਹੀਂ ਪੈਂਦਾ ਜੀ।
ਠੀਕ ਹੈ। ਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਕਮੈਂਟਸ ਵੀ ਜਿਹੜੇ ਆਉਂਦੇ ਨੇ, ਲੋਕ ਕਹਿੰਦੇ ਨੇ ਕਿ ਇੱਥੇ ਇੱਕ ਮਤਲਬ ਲੋਕ ਦਿਖਾਵਾ ਹੈ, ਕੋਈ ਆਰਾਮ ਜਿਹਾ ਨਹੀਂ ਮਿਲਦਾ। ਕੀ ਵਾਕਈ ਜੋ ਲੋਕ ਇਹ ਗੱਲ ਕਰ ਰਹੇ ਨੇ ਉਹਦੇ ਵਿੱਚ ਕੁਝ ਸੱਚ ਹੈ?
ਇਹ ਤਾਂ ਐਵੇਂ ਦੇਖਿਆ ਜਾਂਦਾ ਵੀਰੇ, ਲੋਕ ਦਿਖਾਵਾ ਉਦੋਂ ਆ ਵੀ ਅਸੀਂ ਵੀ ਹੁਣ ਕੰਮਾਂ ਕਾਰਾਂ ਵਾਲੇ ਹਾਂ, ਠੀਕ ਹੈ ਜੀ। ਅਸੀਂ ਵੀ ਆਪਦਾ ਟਾਈਮ ਕੱਢ ਕੇ ਸੇਵਾ ਕਰਦੇ ਹਾਂ। ਜਾਂ ਤਾਂ ਸਾਨੂੰ ਕੋਈ ਲਾਲਚ ਹੋਵੇ ਵੀ ਪੈਸਿਆਂ ਦਾ ਜੀ, ਠੀਕ ਹੈ ਜੀ, ਵੀ ਜੇ ਪੈਸੇ ਚੜ੍ਹਦੇ ਤਾਂ ਤਾਂ ਅਸੀਂ ਲਾਲਚ ਮੰਨੀਏ, ਵੈਸੇ ਅਸੀਂ ਵੀ ਸੇਵਾ ਕਰਦੇ ਹਾਂ। ਹੁਣ ਸਿੱਧੀ ਗੱਲ ਆਹ ਕਹਿੰਦੇ ਹਾਂ ਵੀ ਜੇ ਤਾਂ ਤੁਹਾਡੀ ਹੈਗੀ ਹੈ ਸ਼ਰਧਾ ਜੀ, ਤੁਸੀਂ ਆ ਜਾਓ, ਨਹੀਂ ਤਾਂ ਨਾ ਆਓ, ਆਪਦਾ ਘਰੇ ਬੈਠੋ ਜੀ। ਅਸੀਂ ਕਿਹੜਾ ਤੁਹਾਨੂੰ ਬੁਲਾਉਂਦੇ ਹਾਂ, ਠੀਕ ਹੈ ਜੀ। ਜੇ ਤੁਹਾਨੂੰ ਤਕਲੀਫ ਹੈਗੀ ਆ, ਠੀਕ ਹੈ, ਸਾਡੇ ਚਲੋ ਸਾਨੂੰ ਵੀ ਇੱਕ ਬਖਸ਼ ਮਿਲੀ ਆ ਜੀ ਪਿੱਛੋਂ, ਬਜ਼ੁਰਗਾਂ ਦੇ ਟਾਈਮ ਤੋਂ ਅਸੀਂ ਕਰਦੇ ਆ ਰਹੇ ਹਾਂ। ਜੇ ਆਹੀ ਨਾ ਹੁੰਦਾ, ਕਿਸੇ ਨੂੰ ਕੋਈ ਫਰਕ ਨਾ ਪੈਂਦਾ, ਤਾਂ ਤੁਸੀਂ ਮੰਨ ਕੇ ਚਲੋ ਵੀ ਸਾਲ 2 ਸਾਲ ਇਹ 'ਚ ਖਤਮ ਹੋਣੀ ਸੀ ਕਹਾਣੀ। ਹੁਣ ਸਾਡੀ ਮਤਲਬ ਘੱਟੋ ਘੱਟ ਸੱਤਵੀਂ ਅੱਠਵੀਂ ਪੀੜ੍ਹੀ ਚੱਲਦੀ ਆ, ਠੀਕ ਹੈ ਜੀ। ਅੱਗੇ ਦੀ ਅੱਗੇ ਸੇਵਾ ਕਰੀ ਜਾਂਦੇ ਆ। ਜਿਹੜੇ ਲੋਕ ਕਰਾ ਕੇ ਜਾਂਦੇ ਆ, ਉਹ ਅੱਗੇ ਚਾਰ ਬੰਦੇ ਨੂੰ ਦੱਸਦੇ ਆ, ਜੇ ਉਹਨਾਂ ਨੂੰ ਫਰਕ ਪਿਆ ਤਾਂ ਹੀ ਦੱਸਦੇ ਆ, ਤਾਂ ਹੀ ਅੱਗੇ ਦੀ ਅੱਗੇ ਸੰਗਤ ਆਉਂਦੀ ਆ, ਠੀਕ ਹੈ ਜੀ। ਜੇ ਮਤਲਬ ਜੇ ਤੁਹਾਡੀ ਸ਼ਰਧਾ ਹੈਗੀ ਆ, ਤੁਸੀਂ ਤਾਂ ਆਓ, ਨਹੀਂ ਤਾਂ ਨਾ ਆਓ ਜੀ। ਸਾਡੇ ਵੱਲੋਂ ਕੁਛ ਨਹੀਂ ਗਾ, ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਬੁਲਾਉਂਦੇ ਵੀ ਤੁਸੀਂ ਆਓ ਨਾ ਆਓ ਜੀ।
ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ 250 ਦੇ ਕਰੀਬ ਜਿਹੜੇ ਟੋਕਨ ਦਿੱਤੇ ਜਾਂਦੇ ਨੇ, ਤੇ ਔਰਤਾਂ ਤੇ ਬੱਚੇ ਜਿਨ੍ਹਾਂ ਨੂੰ ਟੋਕਨ ਨਹੀਂ ਮਿਲਣਾ, ਉਹ ਜਿੰਨੀ ਮਰਜ਼ੀ ਗਿਣਤੀ ਦੇ ਵਿੱਚ ਇੱਥੇ ਆ ਸਕਦੇ ਨੇ?
ਹਾਂਜੀ, ਔਰਤਾਂ ਤੇ ਬੱਚੇ, ਕਿਉਂਕਿ ਬੱਚੇ ਦਾ ਤਾਂ ਕੋਈ 2 ਮਹੀਨੇ ਦਾ ਬੱਚਾ, ਕੋਈ ਮਹੀਨੇ ਦਾ ਬੱਚਾ ਵਾ ਹੈ ਨਾ, ਉਹ ਤਾਂ ਜ਼ਰੂਰੀ ਹੋ ਜਾਂਦਾ। ਉਹਨਾਂ ਨੂੰ ਫਿਰ ਅਸੀਂ ਗੇਟ ਦੂਸਰੇ ਰਾਹੀਂ, ਮਤਲਬ ਬਾੜੀ ਦਾ ਸਪੈਸ਼ਲ ਉੱਧਰ ਗੇਟ ਕੱਢਿਆ ਵਾ ਜੀ। ਬੱਚੇ ਅਤੇ ਔਰਤਾਂ ਨੇ ਜਿਹੜੀਆਂ, ਉਹ ਦੂਸਰੇ ਗੇਟ ਰਾਹੀਂ ਅੰਦਰ ਵਾੜ ਕੇ, ਜਗ੍ਹਾ ਇਹੀ ਆ ਬੱਚੇ ਆਪਣੇ ਦਿਖ ਰਹੀ ਆ, ਉੱਧਰ ਦੀ ਵਾੜ ਦਈਦੇ ਆ, ਬਾਕੀ ਇੱਧਰ ਲੈਣ ਇੱਧਰ ਲਗਾ ਕੇ ਰੱਖੀ ਦੀ ਬੰਦਿਆਂ ਦੀ ਤਾਂ।
ਤੇ ਬਾਈ ਜੀ, ਜਿਹੜੀ ਕੜਾਹੀ ਲਾਉਣੀ ਹੈ ਉਹਦੇ ਵਾਸਤੇ ਕੀ ਕਰਨਾ ਪਏਗਾ? ਕੀ ਪਹਿਲੇ ਐਤਵਾਰ ਕੜਾਹੀ ਲਾਉਣੀ ਹੈ ਜਾਂ ਫਿਰ ਦੂਜੇ ਐਤਵਾਰ?
ਨਹੀਂ, ਪਹਿਲੇ ਐਤਵਾਰ ਜੀ ਇਕੱਲੇ ਪਤਾਸੇ ਲੈ ਕੇ ਆਉਣੇ ਆ ਜੀ, ਅਗਲੇ ਐਤਵਾਰ ਕੜਾਹੀ ਕਰਨੀ ਹੈ ਜੀ। ਜਿਹੜੀ ਕੜਾਹੀ ਕਰਨੀ ਹੁੰਦੀ ਹੈ, ਪਹਿਲੇ ਐਤਵਾਰ ਆਉਂਦਾ ਜੀ ਆਪਣੇ ਉਰੇ ਜੀ, ਉਹਨੂੰ ਸਮਝਾ ਕੇ ਤੋਰਦੇ ਹਾਂ ਜੀ ਆਪਾਂ ਸਾਰੀ ਕਿਵੇਂ ਕਰਨੀ ਆ। ਉਹ ਉੱਥੇ ਆਪਣੇ ਅਗਲੇ ਉਹ ਆਪਣੇ ਪਿੰਡੇ ਉਹਨਾਂ ਦੇ ਖੂਹ ਹੈਗਾ ਜੀ, ਖੂਹ 'ਤੇ ਨਹਿਰ ਮਿਲਦੀ ਹੈ, ਨਹਿਰ ਦੇ ਉੱਤੇ ਉੱਥੇ ਮੱਥਾ ਟੇਕਣਾ, ਉਰੇ ਆਉਣ ਦੀ ਲੋੜ ਨਹੀਂ ਜੀ। ਆਪਾਂ ਉਹਨਾਂ ਨੂੰ ਵੀ ਆਪਣੇ ਉਰੇ ਹੀ ਸਮਝਾ ਕੇ ਤੋਰਦੇ ਹਾਂ ਆਪਾਂ। ਇਹਦੇ ਵਿੱਚ ਹੁੰਦਾ ਜੀ ਆਪਣਾ 250 ਗ੍ਰਾਮ ਚੌਲ ਜੀ, 150 ਗ੍ਰਾਮ ਚੀਨੀ, 100 ਗ੍ਰਾਮ ਦੇਸੀ ਘਿਓ, ਉਹਦੀ ਕੜਾਹੀ ਬਣਦੀ ਹੈ ਜੀ। ਅਤੇ ਬਣਾਉਣੀ ਵੀ ਆਪਣੇ ਦੂਜੇ ਜਿਹੜੇ ਇੱਟਾਂ ਪੁਰਾਣੇ ਚੁੱਲ੍ਹੇ ਹੁੰਦੇ ਆ ਜੀ, ਇੱਟਾਂ ਦੇ, ਹਾਂਜੀ ਹਾਂਜੀ, ਚੁੱਲ੍ਹੇ ਹੁੰਦੇ ਆ, ਅਤੇ ਉਹਨਾਂ ਉੱਤੇ ਬਣਾਉਣੀ ਹੈ ਜੀ ਆਪਾਂ।
ਜਿਹੜੇ ਪੁਰਾਣੇ ਸਮੇਂ 'ਚ।
ਅਤੇ ਨਲਕੇ ਦਾ ਪਾਣੀ ਨਹੀਂ ਪਾਉਣਾ ਇਹਦੇ ਵਿੱਚ ਜੀ, ਬਸ ਇਹੀ ਹੈ।
ਸੋ ਜਿਹੜੇ ਲੋਕ ਇੱਥੇ ਹਥੋਲਾ ਕਰਵਾਉਣ ਦੇ ਲਈ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੀ ਆਏ ਹੋ?
ਅਸੀਂ ਰਾਜਪੁਰਾ ਤੋਂ ਆਏ ਹਾਂ ਜੀ।
ਰਾਜਪੁਰਾ ਤੋਂ ਸਪੈਸ਼ਲ ਇੱਥੇ ਆਏ ਹੋ, ਕਿਵੇਂ ਪਤਾ ਕਿਵੇਂ ਲੱਗਿਆ ਕਿ ਇੱਥੇ ਹਥੋਲਾ ਕੀਤਾ ਜਾਂਦਾ?
ਜੀ, ਸਾਨੂੰ ਸੋਸ਼ਲ ਮੀਡੀਆ ਦੇ ਥਰੂ ਪਤਾ ਲੱਗਾ ਜੀ, ਤਾਂ ਅਸੀਂ ਆਪਣੀ ਮਾਤਾ ਜੀ ਨੂੰ ਲੈ ਕੇ ਆਏ ਨਾਲ, ਤਾਂ ਸ਼ਰਧਾ ਰੱਖ ਕੇ ਆਏ ਹਾਂ। ਅਤੇ ਤਕਲੀਫ ਮਾਤਾ ਜੀ ਨੂੰ ਹਰਨੀਆਂ ਦੀ ਹੈ ਜੀ, ਮੈਨੂੰ ਪ੍ਰੋਸਟੇਟ ਦੀ ਹੈ, ਪਹਿਲੀ ਸਟੇਜ ਹੈ।
ਕੀ ਤਕਲੀਫ ਕੀ ਸੀ?
ਤਾਂ ਸੋਚਿਆ ਕਿ ਹੈ ਨਾ ਦਰਸ਼ਨ ਕਰਨੇ ਚਾਹੀਦੇ ਆ, ਜੇ ਇੰਨੀ ਸੰਗਤ ਆ ਰਹੀ ਹੈ, ਠੀਕ ਹੋ ਰਹੀ ਹੈ, ਤਾਂ ਸਾਨੂੰ ਵੀ ਦਰਸ਼ਨ ਕਰਨੇ ਚਾਹੀਦੇ ਆ, ਇਸ ਕਰਕੇ ਆਏ ਹਾਂ ਜੀ।
ਕਿੰਨੇ ਸਮੇਂ ਤੋਂ ਇਹ ਤਕਲੀਫ ਤੁਹਾਨੂੰ ਰਹਿ ਰਹੀ ਸੀ?
ਜੀ, ਮਾਤਾ ਜੀ ਨੂੰ ਤਾਂ ਬਹੁਤ ਟਾਈਮ ਤੋਂ ਆ, ਦੋ ਵਾਰੀ ਆਪਰੇਟ ਵੀ ਹੋ ਚੁੱਕਿਆ ਮਾਤਾ ਜੀ ਦਾ। ਤਾਂ ਮੈਨੂੰ ਐਕਚੁਅਲੀ ਪਹਿਲੀ ਸਟੇਜ ਹੀ ਆ, ਤਾਂ ਆਪਰੇਸ਼ਨ ਕਰਾਉਣ ਦੇ ਹੱਕ 'ਚ ਨਹੀਂ ਹੈਗੇ ਮਾਤਾ ਜੀ ਨਾ, ਤਾਂ ਇਸ ਕਰਕੇ ਸੋਚਿਆ ਕਿ ਬਖਸ਼ਿਸ਼ ਹੈ ਤਾਂ ਇੱਥੋਂ ਜ਼ਰੂਰ ਜਾਣਾ ਚਾਹੀਦਾ ਇੱਕ ਵਾਰ। ਪਰ
ਸੋ ਕਿਹਾ ਜਾਂਦਾ ਕਿ ਇੱਥੇ ਸੱਚੇ ਮਨ ਨਾਲ ਆਓ ਤਾਂ ਹਰ ਇੱਕ ਚੀਜ਼ ਜਿਹੜੀ, ਹਰ ਇੱਕ ਤਰ੍ਹਾਂ ਦੀ ਕੋਈ ਜਿਹੜੀ ਵੀ ਗਦੂਦਾਂ ਦੀ ਬਿਮਾਰੀ ਹੈ ਜਾਂ ਫਿਰ ਹਰਨੀਆਂ ਦੀ ਬਿਮਾਰੀ, ਉਹ ਠੀਕ ਹੋ ਜਾਂਦੀ ਹੈ।
ਹਾਂਜੀ, ਇਹੀ ਸੁਣਿਆ ਜੀ, ਤਾਂ ਅਸੀਂ ਵੀ ਸ਼ਰਧਾ ਰੱਖ ਕੇ ਆਏ ਹਾਂ ਇਸੇ ਕਰਕੇ ਹੈ ਨਾ, ਅਤੇ ਉਮੀਦ ਹੈ ਕਿ ਜਲਦੀ ਠੀਕ ਹੋਣਗੇ ਮਾਤਾ ਜੀ, ਆਪਰੇਸ਼ਨ ਨਾ ਕਰਵਾਉਣਾ ਪਵੇ। ਆਪਰੇਸ਼ਨ ਦੇ ਹੱਕ 'ਚ ਅਸੀਂ ਨਹੀਂ ਹੈਗੇ ਹੈ ਨਾ। ਤਾਂ ਸਾਰੀ ਸੰਗਤ ਨੂੰ ਵੀ ਅਪੀਲ ਹੈ ਜੀ, ਇੱਥੇ ਜ਼ਰੂਰ ਦਰਸ਼ਨ ਕਰਨ ਆਓ ਅਤੇ ਭਾਵਨਾ ਰੱਖ ਕੇ ਆਓ, ਭਾਵਨਾ ਦੇ ਨਾਲ ਹੀ ਠੀਕ ਹੋਣਾ। ਜਿਹੜੇ ਠੀਕ ਹੁੰਦੇ ਆ ਉਹ ਭਾਵਨਾ ਦੇ ਨਾਲ, ਜਿਹੜੇ ਨਹੀਂ ਹੁੰਦੇ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਸ਼ਰਧਾ ਨਾਲ ਗਏ ਹਾਂ ਕਿ ਨਹੀਂ ਗਏ। ਤਾਂ ਸਾਰਿਆਂ ਨੂੰ ਅਪੀਲ ਹੈ ਕਿ ਆਪਣਾ ਭਾਵਨਾ ਦੇ ਨਾਲ ਰੱਖ ਕੇ ਆਓ ਜੀ, ਆਪਣੇ ਮਨ 'ਚ ਸ਼ਰਧਾ ਰੱਖ ਕੇ ਆਓ, ਠੀਕ ਹੋਵੋਗੇ, ਜ਼ਰੂਰ ਠੀਕ ਹੋਵੋਗੇ।
ਤੇ ਕੋਈ ਪੈਸੇ ਵੀ ਲਿੱਤੇ ਜਾਂਦੇ ਨੇ ਇੱਥੇ?
ਨਹੀਂ ਜੀ, ਕੋਈ ਪੈਸਾ ਨਹੀਂ ਲਿਆ ਜਾਂਦਾ, ਸਿਰਫ ਆਪਣਾ ਮੱਥਾ ਟੇਕਣਾ ਤਾਂ ਆਪਣੀ ਜਿੱਥੋਂ ਹਾਂਜੀ, ਆਪਣੇ 10 ਰੁਪਏ ਦੇ ਪਤਾਸੇ ਲਿਆ ਕੇ, ਪ੍ਰਸ਼ਾਦ ਲਿਆ ਕੇ ਇੱਥੇ ਮੱਥਾ ਟੇਕਣਾ ਉਹੀ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਸੱਚੇ ਮਨ ਦੇ ਨਾਲ ਜਿਹੜਾ ਵੀ ਇੱਥੇ ਆਉਂਦਾ, ਤੁਸੀਂ ਵੀ ਸੱਚੇ ਮਨ ਦੇ ਨਾਲ ਆਏ ਹੋ।
ਹਾਂਜੀ, ਅਸੀਂ ਸੱਚੇ ਮਨ ਨਾਲ ਆਏ ਹਾਂ ਜੀ। ਹਾਂਜੀ, ਸ਼ਰਧਾ ਨਾਲ ਆਏ ਹਾਂ ਵੀ ਇੱਥੇ ਠੀਕ ਹੋਵਾਂਗੇ, ਹੋਵਾਂਗੇ, ਜ਼ਰੂਰ ਹੋਵਾਂਗੇ। ਇਹੋ ਜਿਹੀ ਗੱਲ ਨਹੀਂ ਹੈਗੀ, ਜ਼ਰੂਰ ਹੋਵਾਂਗੇ ਠੀਕ।
ਤੇ ਔਰਤਾਂ ਤੇ ਬੱਚਿਆਂ ਨੂੰ ਵੀ ਲਟਕਾਇਆ ਜਾਂਦਾ ਜਾਂ ਫਿਰ ਇਕੱਲਾ ਜਿਹੜੇ ਮਰਦ ਹੁੰਦੇ ਨੇ ਉਹਨਾਂ ਨੂੰ ਲਟਕਾਇਆ?
ਨਹੀਂ ਜੀ, ਇਹ ਤਾਂ ਕਹਿੰਦੇ ਵੀ ਔਰਤਾਂ ਨੂੰ ਨਹੀਂ ਲਟਕਾਇਆ ਜਾਂਦਾ, ਬਸ ਮਰਦਾਂ ਨੂੰ ਹੀ ਲਟਕਾਇਆ ਜਾਂਦਾ।
ਤੇ ਤੁਹਾਨੂੰ ਕੋਈ ਟੋਕਨ ਵੀ ਲੈਣ ਦੀ ਲੋੜ ਪਈ?
ਨਹੀਂ ਜੀ, ਔਰਤਾਂ ਨੂੰ ਨਹੀਂ ਟੋਕਨ ਦੀ ਲੋੜ। ਹਾਂਜੀ, ਔਰਤਾਂ ਨੂੰ ਟੋਕਨ ਦੀ ਲੋੜ ਨਹੀਂ, ਸਿਰਫ ਬੰਦਿਆਂ ਨੂੰ ਲੋੜ ਹੈ ਟੋਕਨ ਦੀ।
ਸੋ ਹੁਣ ਤੁਹਾਨੂੰ ਉਹ ਖੂਹ ਦਿਖਾਉਣ ਜਾ ਰਹੇ ਹਾਂ, ਡੇਕਾ ਵਾਲਾ ਖੂਹ, ਜਿੱਥੇ ਹਰਨੀਆਂ, ਗਦੂਦਾਂ ਤੇ ਨਲਾਂ ਦੀ ਜੇਕਰ ਤੁਹਾਨੂੰ ਬਿਮਾਰੀ ਹੈ, ਹਥੋਲਾ ਕੀਤਾ ਜਾਂਦਾ। ਇਸ ਖੂਹ ਦੇ ਵਿੱਚ ਜਿਹੜਾ ਤੁਹਾਨੂੰ ਲਟਕਾ ਕੇ ਹਥੋਲਾ ਕੀਤਾ ਜਾਏਗਾ। ਇਸ ਪਿੰਡ ਦੇ ਵਿੱਚ ਇਸ ਥਾਂ ਦੇ ਉੱਤੇ ਜਿਹੜੀ ਬਖਸ਼ ਹੈ ਉਹ ਉਸ ਦੇ ਨਾਲ ਹਥੋਲਾ ਕੀਤਾ ਜਾਂਦਾ। ਪਿਛਲੀਆਂ ਕਾਫੀ ਪੀੜ੍ਹੀਆਂ ਤੋਂ ਜਿਹੜਾ ਹੈ ਲਗਾਤਾਰ ਇੱਥੇ ਹਥੋਲਾ ਕੀਤਾ ਜਾ ਰਿਹਾ। ਸਿਰਫ ਐਤਵਾਰ ਵਾਲੇ ਦਿਨ ਇੱਥੇ ਹਥੋਲਾ ਕੀਤਾ ਜਾਂਦਾ ਹੈ। ਵੀਰਵਾਰ ਨੂੰ ਪਹਿਲਾਂ ਤੁਹਾਨੂੰ ਟੋਕਨ ਲੈਣਾ ਪਏਗਾ। ਸ਼ਾਮ ਨੂੰ 4 ਵਜੇ ਤੋਂ ਲੈ ਕੇ 6 ਵਜੇ ਤੱਕ ਨੰਬਰ ਇਹਨਾਂ ਦੇ ਵੱਲੋਂ ਦੱਸ ਦਿੱਤਾ ਗਿਆ। ਉਸ ਫੋਨ ਦੇ ਉੱਤੇ ਜੇਕਰ ਤੁਸੀਂ ਫੋਨ ਕਰਕੇ ਟੋਕਨ ਲਓਗੇ ਤਾਂ ਹੀ ਤੁਹਾਡਾ ਐਤਵਾਰ ਨੂੰ ਹਥੋਲਾ ਜਿਹੜਾ ਉਹ ਕੀਤਾ ਜਾਏਗਾ। ਤੇ ਟੋਕਨ ਲੈਣ ਲਈ ਤੁਹਾਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਹੈ, ਸਿਰਫ ਤੁਹਾਨੂੰ ਫੋਨ ਕਰਨਾ ਪਏਗਾ। ਫੋਨ ਦੇ ਉੱਤੇ ਜੇਕਰ ਤੁਹਾਨੂੰ ਟੋਕਨ ਮਿਲਿਆ ਤਾਂ ਹੀ ਤੁਹਾਡਾ ਹਥੋਲਾ ਕੀਤਾ ਜਾਏਗਾ। ਤੇ ਐਤਵਾਰ ਨੂੰ ਸਵੇਰ ਦੇ 5 ਵਜੇ ਤੋਂ ਲੈ ਕੇ 11 ਵਜੇ ਤੱਕ ਤੁਸੀਂ ਨਹਾ ਧੋ ਕੇ ਖਾਲੀ ਪੇਟ ਇੱਥੇ ਆਉਣਾ ਤੇ 10 ਰੁਪਏ ਦੇ ਪਤਾਸੇ ਨਾਲ ਲੈ ਕੇ ਆਉਣੇ ਨੇ, ਤਾਂ ਹੀ ਜਿਹੜਾ ਹਥੋਲਾ ਹੋਏਗਾ, ਨਹੀਂ ਤਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਆਰਾਮ ਜਿਹੜਾ ਉਹ ਨਹੀਂ ਮਿਲੇਗਾ। ਬੱਚਿਆਂ ਤੇ ਔਰਤਾਂ ਵਾਸਤੇ ਟੋਕਨ ਲੈਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇਹ ਮਰਦਾਂ ਵਾਸਤੇ ਟੋਕਨ ਲੈਣਾ ਪਏਗਾ। ਤੇ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 250 ਤੋਂ ਵੱਧ ਜਿਹੜੇ ਟੋਕਨ ਸਾਡੇ ਵੱਲੋਂ ਨਹੀਂ ਦਿੱਤੇ ਜਾਂਦੇ। ਕੁਝ ਲੋਕ ਇੱਥੇ ਆ ਜਾਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਹਥੋਲਾ ਕਰਵਾਉਣਾ, ਪਰ ਜਿਨ੍ਹਾਂ ਨੂੰ ਟੋਕਨ ਦਿੱਤਾ ਜਾਏਗਾ ਸਿਰਫ ਉਹੀ ਇੱਥੇ ਆਉਣ, ਨਹੀਂ ਤਾਂ ਤੁਹਾਡਾ ਜਿਹੜਾ ਟਾਈਮ ਖਰਾਬ ਹੋਏਗਾ ਤੇ ਤੁਹਾਨੂੰ ਅਗਲੀ ਵਾਰ ਫਿਰ ਟੋਕਨ ਲੈ ਕੇ ਹੀ ਆਉਣਾ ਪਏਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓਜ਼ ਪਹਿਲਾਂ ਚੱਲ ਰਹੀਆਂ ਨੇ ਉਸ ਕਰਕੇ ਲੋਕਾਂ ਨੂੰ ਪ੍ਰੋਪਰ ਜਾਣਕਾਰੀ ਜਿਹੜੀ ਆ ਉਹ ਨਹੀਂ ਮਿਲ ਪਾ ਰਹੀ ਤੇ ਲੋਕ ਇੱਦਾਂ ਹੀ ਬਿਨਾਂ ਟੋਕਨ ਲਿੱਤੇ ਇੱਥੇ ਆ ਜਾਂਦੇ ਨੇ, ਕਿਉਂਕਿ ਕਾਫੀ ਦੂਰੋਂ ਦੂਰੋਂ ਦੀ ਲੋਕ ਇੱਥੇ ਆ ਰਹੇ ਨੇ ਤੇ ਉਹਨਾਂ ਨੂੰ ਖੱਜਲ ਖਰਾਬ ਜਿਹੜਾ ਉਹ ਹੋਣਾ ਪੈਂਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ, ਲੁਧਿਆਣਾ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਤੇ ਕੁਹਾੜੇ ਤੋਂ ਕੁਝ ਹੀ ਦੂਰੀ ਤੇ ਜਿਹੜਾ ਕੁਹਾੜੇ ਤੋਂ ਪਹਿਲਾਂ ਹੀ ਜੰਡਿਆਲੀ ਪਿੰਡ ਹੈ, ਜਿੱਥੇ ਡੇਕਾਂ ਵਾਲੇ ਖੂਹ ਦੇ ਨਾਮ ਤੋਂ ਇਹ ਮਸ਼ਹੂਰ ਹੈ। ਕਿਸੇ ਨੂੰ ਵੀ ਜਦੋਂ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਜਿਹੜੀ ਲੋਕੇਸ਼ਨ ਹੈ ਉਹ ਦੱਸ ਦਿੱਤੀ ਜਾਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਲੋਕਾਂ ਨੂੰ ਵੀ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.